ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਦੋਸਤੋ, ਉਸੇ ਜ਼ਮੀਨ ਦੇ ਅਸੀਂ ਗੇਟ ਤੇ ਖੜੇ ਹਾਂ ਜਿਸ ਦੀ ਅੱਜ ਰਜਿਸਟਰੀ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਕੀਤੀ ਜਾ ਰਹੀ ਹੈ। ਸਵੇਰ ਦੇ ਐਪੀਸੋਡ ਦੇ ਵਿੱਚ ਮੈਂ ਦੱਸਿਆ ਕਿ ਅੱਜ ਪੂਰੇ ਪੰਜਾਬ ਤੋਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਿਹੜੇ ਸਾਡੀ ਟੀਮ ਦੇ ਬੜੇ ਰਿਸਪੈਕਟਡ ਮੈਂਬਰ ਨੇ, ਉਹ ਅੱਜ ਇਸ ਜਗ੍ਹਾ ਤਸ਼ਰੀਫ ਲਿਆ ਰਹੇ ਨੇ। ਔਰ ਮੇਰੇ ਨਾਲ ਸੁਨਾਮ ਤੋਂ ਹਰਜਸ ਜੀ ਪਹੁੰਚ ਚੁੱਕੇ ਨੇ, ਪਟਿਆਲੇ ਤੋਂ ਮੇਰੇ ਵੀਰ ਪਹੁੰਚ ਚੁੱਕੇ ਨੇ ਔਰ ਬਠਿੰਡੇ ਤੋਂ ਪਹੁੰਚੇ ਹੋਏ ਨੇ। ਔਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਅੱਜ ਬਕਾਇਦਾ ਇਤਿਹਾਸ ਦਾ ਇੱਕ ਉਹ ਦਿਨ ਬਣੇਗਾ ਜਿਸ ਦਿਨ ਦਾ ਆਪਾਂ ਸਾਰੇ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਸੀ। ਔਰ ਦੋਸਤੋ, ਇਹ ਉਹੀ ਪਲਾਟ ਹੈ ਜਿਸ ਦੇ ਉੱਪਰ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਪਲੈਨਿੰਗਸ ਕੀਤੀਆਂ ਜਾਣਗੀਆਂ। ਮਾਨਵਤਾ ਦੀ ਬਿਹਤਰੀ ਵਾਸਤੇ ਇੱਥੇ ਤਰ੍ਹਾਂ ਤਰ੍ਹਾਂ ਦੇ ਪ੍ਰੋਜੈਕਟ ਜਿਹੜੇ ਹੈ ਉਹਨਾਂ ਉੱਪਰ ਕੰਮ ਕੀਤਾ ਜਾਵੇਗਾ। ਕਿਉਂਕਿ ਜੱਸਲ ਸਾਹਿਬ ਦੀ ਸੋਚ ਦਾ ਜੇ ਮੈਂ ਗੱਲ ਕਰਾਂ ਤਾਂ ਆਉਂਦੇ ਜਾਂਦੇ, ਕਿਉਂਕਿ 5 ਮਹੀਨਿਆਂ ਤੋਂ ਲਗਾਤਾਰ ਉਹਨਾਂ ਦੇ ਨਾਲ ਅਸੀਂ ਰਹਿ ਰਹੇ ਹਾਂ, ਉਹਨਾਂ ਦੀ ਸੋਚ ਇੱਕੋ ਹੀ ਹੈ ਕਿ ਕੁਛ ਨਾ ਕੁਛ ਆਪਾਂ ਅਜਿਹਾ ਕਰਕੇ ਜਾਈਏ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹ ਇਸ ਕਦਮ ਦੀ ਸਰਾਹਨਾ ਕਰਨ, ਇਸ ਕਦਮ ਦੀ ਰਿਸਪੈਕਟ ਕਰਨ ਕਿ ਕਿਸੇ ਨੇ ਤਾਂ ਸਾਡੇ ਬਾਰੇ ਸੋਚਿਆ। ਬਾਕੀ ਪਾਵਰ ਆਫ ਸੋਸ਼ਲ ਯੂਨਿਟੀ ਇੱਕ ਗੈਰ ਰਾਜਨੀਤਿਕ ਪਲੇਟਫਾਰਮ ਹੈ। ਇਹਨਾਂ ਦਿਨਾਂ ਵਿੱਚ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਕਸਬਿਆਂ ਵਿੱਚ, ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਮੀਟਿੰਗਸ ਨੇ ਉਹ ਧੜਾ ਧੜ ਚੱਲ ਰਹੀਆਂ ਨੇ। ਹਰ ਰੋਜ਼ ਤੁਸੀਂ POSU-NAMA ਚੈਨਲ ਤੇ ਵੇਖਦੇ ਹੋ। ਔਰ ਮੇਰੇ ਨਾਲ ਅੱਜ ਬੜੀਆਂ ਸ਼ਖਸੀਅਤਾਂ ਜੁੜੀਆਂ ਨੇ। ਹਰਜਸ ਜੀ ਜਿਹੜੇ ਕਿ ਸੁਨਾਮ ਤੋਂ ਜੁੜੇ ਨੇ, ਪਿਛਲੇ ਦਿਨੀ ਖਾਸੀ ਇਹਨਾਂ ਨੇ ਉਸ ਏਰੀਆ ਦੇ ਵਿੱਚ ਮੀਟਿੰਗ ਕਰਵਾਈ ਹੈ ਔਰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਖਰੀਦੇ ਪਲਾਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਇਹਨਾਂ ਨੇ। ਮੇਰੇ ਕੋਲ ਸ਼ਬਦ ਨਹੀਂ ਹੈ। ਹਮੇਸ਼ਾ ਵਾਸਤੇ ਇਸ ਤਰ੍ਹਾਂ ਦੇ ਰਿਸਪੈਕਟਡ ਲੋਕ, ਕੁਝ ਇੱਕ ਲੋਕ ਨੇ ਪੋਸਟਾਂ ਪਾ ਕੇ ਸਮਾਜ ਦੀ ਬਿਹਤਰੀ ਲਈ ਚਾਹੁੰਦੇ ਨੇ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਇਹਨਾਂ ਪੋਸਟਾਂ ਨਾਲ ਕੁਝ ਨਹੀਂ ਬਣਦਾ। ਬਾਬਾ ਸਾਹਿਬ ਨੇ ਸਿਰਫ 5% ਪੈਸੇ ਦੇਣ ਦੀ ਗੱਲ ਕੀਤੀ ਸੀ, ਆਪਣੀ ਸੈਲਰੀ ਚੋਂ, ਆਪਣੀ ਕਮਾਈ ਚੋਂ 5% ਦਿਓ। ਅੱਜ ਬਠਿੰਡੇ ਦੇ ਮੇਰੇ ਵੀਰ ਕੁਛ ਆਏ ਹੋਏ ਨੇ ਜਿਹੜੇ ਕਿ ਰੋਜ਼ਮਰਾ ਦੀ ਜ਼ਿੰਦਗੀ 'ਚ 500 ਰੁਪਈਆ ਕਮਾਉਂਦੇ ਨੇ, ਲੇਕਿਨ 50 ਰੁਪਈਏ, 100 ਰੁਪਈਏ, 10 ਰੁਪਈਏ ਉਹ ਐਕਸਟਰਾ ਰੱਖ ਲੈਂਦੇ ਨੇ ਤਾਂ ਕਿ ਜਦੋਂ ਮਹੀਨੇ 2 ਮਹੀਨਿਆਂ ਬਾਅਦ ਜੱਸਲ ਸਾਹਿਬ ਆ ਜਾਣਗੇ, ਰੋਜ਼ਮਰਾ ਦੀ 5-5 10-10 ਰੁਪਈਏ ਜੋੜ ਕੇ ਅਸੀਂ ਅਜਿਹੇ ਉਹਨਾਂ ਨੂੰ ਦੇਵਾਂਗੇ। ਅਜਿਹੇ ਦੋਸਤਾਂ ਨੂੰ ਸੈਲੂਟ ਹੈ, ਹਮੇਸ਼ਾ ਵਾਸਤੇ ਸੈਲੂਟ ਹੈ। ਕੁਛ ਅਜਿਹੇ ਨੇ ਜਿਨ੍ਹਾਂ ਕੋਲ ਸਭ ਕੁਝ ਹੈ, ਲੇਕਿਨ ਮਾਲਕ ਨੇ ਉਹਨਾਂ ਨੂੰ ਨੀਅਤ ਨਹੀਂ ਦਿੱਤੀ। ਖੈਰ, ਇਹ ਆਪਣੀ ਆਪਣੀ ਜ਼ਿੰਦਗੀ ਦੇ ਰੁਝੇਵੇਂ ਨੇ, ਚੱਲਦੇ ਰਹਿੰਦੇ ਨੇ। ਹਰਜਸ ਸਿੰਘ ਜੀ ਮੇਰੇ ਨਾਲ ਨੇ। ਹਰਜਸ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਸਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜਾ ਇਤਿਹਾਸਿਕ ਦਿਨ ਹੈ, 13 ਮਾਰਚ, ਇਤਿਹਾਸ ਵਿੱਚ ਇੱਕ ਤਾਰੀਖ ਲਿਖੀ ਜਾਏਗੀ ਔਰ ਅੱਜ ਰਜਿਸਟਰੀ ਹੈ। ਜੱਸਲ ਸਾਹਿਬ ਹੁਣੀ ਗਏ ਹੋਏ ਨੇ ਆਪਣੀ ਟੀਮ ਦੇ ਨਾਲ, ਕਾਗਜ਼ੀ ਕਾਰਵਾਈ ਕੱਲ ਹੋ ਚੁੱਕੀ ਹੈ। ਕੀ ਕਹਿਣਾ ਚਾਹੁੰਦੇ ਇਸ ਸ਼ੁਭ ਮੌਕੇ ਤੇ?
ਸਰ ਦੇਖੋ, ਬੜੀ ਉਡੀਕ ਤੀ, ਲੰਮੇ ਸਮੇਂ ਤੋਂ ਉਡੀਕ ਕਰ ਰਹੇ ਤੇ ਵੀ ਕਦੋਂ ਰਜਿਸਟਰੀ ਦਾ ਪਹਿਲਾ 7 ਤਰੀਕ ਨੂੰ ਵੀ ਹੁੰਬਾ ਹੰਬਾ ਕੇ ਸੰਗਤਾਂ ਪੂਰੇ ਮੇਰੇ ਖਿਆਲ ਪੰਜਾਬ ਦੇ ਵਿੱਚੋਂ ਪਹੁੰਚੀਆਂ। ਤਿਆਰੀ ਉਦੋਂ ਵੀ ਤੀ, ਚਲੋ ਕੁਛ ਰੁਝੇਵਿਆਂ ਕਰਕੇ ਦਿੱਕਤ ਆ ਗਈ। ਜਿਹੜਾ ਅੱਜ ਦਾ ਵੀ ਸਮਾਂ ਬਹੁਤ ਪਵਿੱਤਰ ਦਿਨ ਹੈ ਇਹ, ਕਿਉਂਕਿ ਜਿਹੜੀ ਇਹ ਇੱਕ ਸਾਡੇ ਸਮਾਜ ਸੇਵੀ ਸੰਸਥਾ ਜਿਹੜੀ ਪੂਰੇ ਪੰਜਾਬ ਨੂੰ ਡੀਲ ਕਰਨਾ ਹੈ, ਜੇ ਮੈਂ ਕਹਿੰਦਾ ਵੀ SC BC ਦਾ ਇਹ ਇੱਕ ਤਖਤ ਬਣਨਾ ਇੱਥੇ, ਕਿਉਂਕਿ ਉਸ ਤਖਤ ਦੇ ਵਿੱਚੋਂ ਸੇਧਾਂ ਜਿਵੇਂ ਸੋਧੀਆਂ ਜਾਇਆ ਕਰਨਗੀਆਂ ਵੀ ਕੀ ਸਾਨੂੰ ਆਉਣ ਵਾਲੇ ਸਮੇਂ 'ਚ ਕਰਨਾ ਚਾਹੀਦਾ, ਕੀ ਸਾਡੇ MP MLA ਸਾਡੇ ਕੋਈ ਪੱਖ ਦੀਆਂ ਗੱਲਾਂ ਉੱਤੇ ਰੱਖਦੇ ਨੇ, ਉਹ ਲੈ ਕੇ ਅਧਿਕਾਰ ਸਾਡੇ ਸਮਾਜ ਦੀ ਤਾਂ ਕੋਈ ਗੱਲ ਹੀ ਨਹੀਂ ਕਰਦੇ।
ਉਹ ਬਾਬਾ ਸਾਹਿਬ ਦੇ
ਨਹੀਂ, ਸਾਡੇ ਸਮਾਜ ਦੀ ਗੱਲ ਨਹੀਂ ਕਰਦੇ। ਦੁੱਖ ਤਾਂ ਇਹ ਵੀ ਹੈ।
ਬਿਲਕੁਲ।
ਦੁੱਖ ਇਹ ਵੀ ਹੈ, ਜਿਨ੍ਹਾਂ ਨੂੰ 38 35 ਬੰਦਿਆਂ ਨੂੰ ਆਪਾਂ ਚੁਣ ਕੇ ਭੇਜਦੇ ਹਾਂ ਔਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹਨੇ ਕਿੰਨੀ ਕੁ ਗੱਲ ਕੀਤੀ ਹੈ। POSU-NAMA ਨੇ ਚੈਨਲ ਨੇ ਗੱਲ ਚੱਕੀ ਹੈ ਕਿ ਭਾਈ ਸਾਡਾ ਐਸਸੀ ਕਮਿਸ਼ਨ ਦਾ ਕੋਈ ਚੇਅਰਮੈਨ ਤਾਂ ਲਾ ਦਿਓ। 4 ਤਰੀਕ ਨੂੰ ਗੱਲਬਾਤ ਹੁੰਦੀ ਹੈ, 7 ਤਰੀਕ ਨੂੰ ਚੇਅਰਮੈਨ ਲੱਗ ਜਾਂਦਾ ਹੈ। ਇਸ ਤੋਂ ਵੱਡੀ ਪ੍ਰਾਪਤੀ POSU-NAMA ਦੀ ਕੀ ਹੋ ਸਕਦੀ ਹੈ ਸਰ?
ਬਹੁਤ ਵੱਡੀ ਪ੍ਰਾਪਤੀ ਹੈ ਜੀ POSU-NAMA ਦੀ। ਇਹਨਾਂ ਨੇ ਜਾਣੀ ਕਿ ਗੈਲ ਹੀ ਪੈ ਗਏ ਵੀ ਕੀ ਗੱਲ ਬਈ, ਸਾਡਾ ਐਸਸੀ ਕਮਿਸ਼ਨਰ, ਉਹਦੇ ਵਿੱਚ ਤੁਹਾਨੂੰ ਕੋਈ ਬੰਦਾ ਹੀ ਨਹੀਂ ਮਿਲਦਾ ਕਿਉਂ ਨਹੀਂ ਤੁਹਾਡੇ ਬੰਦਾ ਲਾਉਂਦੇ?
ਜੀ,
ਉਹਦਾ ਗੈਲਾ ਕਰਿਆ ਤਾਂ ਉਹ ਪ੍ਰਾਪਤੀ ਕੁਛ ਦਿਨਾਂ ਦੇ ਵਿੱਚ ਹੀ POSU-NAMA, ਕਿਉਂਕਿ ਇਹ ਯੂਨਿਟੀ ਦਾ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਬੜਾ ਫੁਰਤੀਲਾ ਹੈ।
ਬਾ ਕਮਾਲ, ਬਾ ਕਮਾਲ। ਮੇਰੇ ਨਾਲ ਚੋਪੜਾ ਜੀ ਵੀ ਬਠਿੰਡੇ ਤੋਂ ਆ ਚੁੱਕੇ ਨੇ। ਸਾਡੇ ਜਿਹੜੇ ਪੋਸੂ ਦੇ ਬਠਿੰਡਾ ਜ਼ਿਲ੍ਹੇ ਦੇ ਪ੍ਰਧਾਨ ਨੇ, ਉਹ ਵੀ ਹਰਿੰਦਰ ਚੋਪੜਾ ਜੀ ਸਾਡੇ ਦਾ ਆ ਚੁੱਕੇ ਨੇ ਔਰ ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਮੈਂ ਵੀਰ ਨਾਲ ਵੀ ਗੱਲਬਾਤ ਕਰਦਾ। ਸਰ, ਕਿੱਥੋਂ ਆਏ ਹੋ ਤੁਸੀਂ? ਤੁਸੀਂ ਕਿੱਥੋਂ ਆਏ ਹੋ?
ਪਟਿਆਲੇ ਤੋਂ, ਰਵਿਦਾਸ ਨਗਰ ਤੋਂ।
ਕੀ ਨਾਮ ਹੈ ਆਪਕਾ?
ਨਰਿੰਦਰ ਸਿੰਘ ਸਿੱਧੂ।
ਨਰਿੰਦਰ ਜੀ, ਕੀ ਕਰਦੇ ਹੋ ਤੁਸੀਂ?
ਮੈਂ ਰਿਟਾਇਰ ਹੋ ਗਿਆ ਸਰ ਜੀ।
ਅੱਛਾ, ਕਿਹੜੇ ਪੋਸਟ ਤੋਂ?
Superintendent grade 1।
ਅੱਛਾ, ਅੱਛਾ, ਅੱਛਾ। ਕਿਵੇਂ ਚੱਲ ਰਹੀ ਹੈ ਰਿਟਾਇਰਮੈਂਟ ਤੋਂ ਬਾਅਦ ਲਾਈਫ?
ਹੈ, ਵਧੀਆ ਚੱਲ ਰਹੀ।
ਸਮਾਜ ਲਈ ਕੱਢ ਲਓ ਹੁਣ ਤਾਂ ਟਾਈਮ, ਰਿਟਾਇਰ ਹੋ ਗਏ ਆ।
ਖੜ੍ਹੇ ਆ ਜਨਾਬ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਆ ਜਾਣਾ ਜੀ।
ਔਰ ਮੈਨੂੰ ਅੱਜ ਤੁਹਾਡੇ ਨਾਲ ਪਹਿਲੀ ਵਾਰ ਮਿਲੇ ਆਪਾਂ ਫੇਸ ਟੂ ਫੇਸ ਔਰ really I am very happy, ਬੜੀ ਖੁਸ਼ੀ ਹੋਈ ਹੈ। ਔਰ ਭਵਿੱਖ ਵਿੱਚ ਤੁਸੀਂ ਇੱਥੇ ਆਇਆ ਕਰੋ, ਤੁਹਾਡਾ ਆਪਣਾ ਭਵਨ ਬਣਿਆ ਹੋਇਆ ਹੈ, ਜ਼ਮੀਨ ਵੀ ਲੈ ਲਈ ਹੈ ਇੱਥੇ ਤਾਂ ਤੁਹਾਡੇ। ਹੁਣ ਤਾਂ ਤੁਸੀਂ ਕੁਰਸੀ ਇੱਥੇ ਚੱਕ ਲਿਓ, ਆਪਣੀ ਮੰਜਾ ਚੱਕ ਲਿਓ, ਸ਼ਾਨਦਾਰ ਦਰਖਤ ਲੱਗੇ ਹੋਏ ਨੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭੀਮ ਜੀ।
ਕੀ ਹਾਲ ਚਾਲ ਨੇ ਸਰ?
ਵਧੀਆ ਸਰ, ਬਹੁਤ।
ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਰਵਿਦਾਸ ਨਗਰ ਫੈਕਟਰੀ ਤੋਂ ਆਇਆ ਜੀ।
ਫੈਕਟਰੀ, ਅੱਛਾ ਅੱਛਾ, ਵਾਹ ਜੀ ਵਾਹ, ਕਾਫੀ ਸਾਲਾਂ ਬਾਅਦ ਮਿਲੇ ਹੋ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਕਿਵੇਂ ਲੱਗ ਰਿਹਾ ਅੱਜ ਆ ਕੇ? ਪਹਿਲਾਂ ਵੀ ਆਉਂਦੇ ਰਹੇ ਇੱਥੇ?
ਮੈਂ ਸ਼ੁਰੂ ਤੋਂ ਜੁੜਿਆ ਹੋਇਆ ਜੀ।
ਅੱਛਾ ਜੀ।
ਹਾਂ, ਸ਼ੁਰੂ ਤੋਂ ਜੱਸਲ ਸਾਹਿਬ ਨਾਲ ਜੁੜੇ ਹੋਏ ਹਾਂ ਜੀ। ਜਦੋਂ ਇਹ ਬਣਨਾ ਸ਼ੁਰੂ ਹੋਇਆ, ਉਦੋਂ ਤੋਂ ਹੀ ਸਾਨੇ ਪੂਰੇ ਪਟਿਆਲੇ 'ਚ ਜਿੱਥੇ ਤੱਕ ਸਾਨੂੰ ਪ੍ਰਚਾਰ ਪ੍ਰਸਾਰ ਸਾਨੇ ਅਸੀਂ ਬਹੁਤ ਕਰਿਆ AMBADKar ਊਰਜਾ ਭਵਨ ਦਾ।
ਬਿਲਕੁਲ ਜੀ। ਬਿੰਦਰ ਸਿੰਘ ਬਾਗੀ ਜੀ ਮੇਰੇ ਬਹੁਤ ਹੀ ਰਿਸਪੈਕਟਡ ਨੇ, ਡਿਸਟ੍ਰਿਕਟ ਲੁਧਿਆਣਾ ਦੇ ਪੋਸੂ ਦੇ ਪ੍ਰਧਾਨ ਨੇ ਔਰ ਜਿਹੜੇ ਕਿ ਮੈਂ ਕਹਿ ਸਕਦਾ ਕਿ ਦਿਨ ਰਾਤ, ਦਿਨ ਰਾਤ ਜਿੰਨਾ ਵੀ ਸਮਾਂ ਇਹਨਾਂ ਨੇ ਦਿੱਤਾ, ਬਾ ਕਮਾਲ ਦਿੱਤਾ ਹੈ। ਔਰ ਸਾਡੇ ਨਾਲ ਨਵਾਂ ਸ਼ਹਿਰ ਤੋਂ ਮੇਰੇ ਬਹੁਤ ਹੀ ਸਤਿਕਾਰਯੋਗ ਕਮਲਜੀਤ ਸਿੰਘ ਜੀ, ਜਿਹੜੇ ਕਿ ਜੇਈ ਸਾਹਿਬ ਨੇ, ਇਸ ਟਾਈਮ ਆਪਣੀਆਂ ਸੇਵਾਵਾਂ ਦੇ ਰਹੇ ਨੇ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਔਰ ਅੱਜ ਵੱਖਰੀ ਗੱਲ ਹੈ ਕਿ ਚਸ਼ਮਾ ਲਗਾ ਕੇ ਆਏ ਨੇ। ਮੈਨੂੰ ਬਹੁਤ ਬਹੁਤ ਮਿਲਣਸਾਰ ਪਰਿਵਾਰ ਹੈ। ਬਾਤ ਹੈ ਜੀ, ਬਿੰਦਰ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਪ੍ਰਧਾਨ ਜੀ, ਅੱਜ ਮੈਨੂੰ ਬੜੀ ਖੁਸ਼ੀ ਹੈ, ਅਸੀਂ ਗੱਲਾਂ ਕਰ ਰਹੇ ਸੀ ਵੀ ਜਿਹੜਾ ਫਾਰਮ ਹਾਊਸ ਆਪਾਂ ਜਗ੍ਹਾ ਲਈ ਹੈ, ਇਹ ਸਾਡੇ ਪ੍ਰਧਾਨ ਜੱਸਲ ਜੀ ਦਾ ਇੱਕ ਬਹੁਤ ਵੱਡਾ ਮਿਹਨਤ ਆ, ਇੱਕ ਉਹਦੀ ਦੂਰ ਅੰਦੇਸ਼ੀ ਆ, ਇੱਕ ਇਹ ਮੀਲ ਪੱਥਰ ਆ। ਅਸੀਂ ਆਉਣ ਵਾਲੇ ਸਮੇਂ ਵਿੱਚ ਇਹ ਜਿਹੜੀ ਜਗ੍ਹਾ ਲਈ ਆ ਪਾਵਰ ਆਫ ਸੋਸ਼ਲ ਯੂਨਿਟੀ ਦੇ ਜੀ, ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਤੋਂ ਜੋ ਇਹਨਾਂ ਦੀ ਵਿਚਾਰਧਾਰਾ, ਗੁਰੂ ਗ੍ਰੰਥ ਸਾਹਿਬ ਦਾ ਫਲਸਫਾ, ਸਰਬੱਤ ਦਾ ਭਲਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਏਕ ਸੁਆਹੀ। ਜੀ। ਇਹ ਜੋ ਫਲਸਫਾ ਹੈ, ਇਹ ਫਲਸਫਾ ਇੱਕ ਨਾਨ ਪੋਲੀਟੀਕਲ ਫਲਸਫਾ।
ਔਰ ਅਸੀਂ ਇੱਥੇ ਸਾਡੇ ਭਾਰਤ ਦੇਸ਼ ਦੇ, ਖਾਸ ਕਰਕੇ ਪੰਜਾਬ ਦੇ ਜਿਹੜੇ ਦੱਬੇ ਕੁਚਲੇ ਲਤਾੜੇ ਹੋਏ ਲੋਕ ਨੇ, ਜਿਨ੍ਹਾਂ ਨੂੰ ਇਨਸਾਨੀਅਤ ਦੇ ਜਿਹੜੇ ਹੱਕ ਹਕੂਕ ਤੋਂ ਵਾਂਝਾ ਰੱਖਿਆ ਗਿਆ, ਇੱਥੋਂ ਇੱਕ ਬਹੁਤ ਵੱਡਾ ਇੱਕ ਅੰਦੋਲਨ ਸ਼ੁਰੂ ਕੀਤਾ ਜਾਊਗਾ।
ਬਿਲਕੁਲ ਜੀ ਬਿਲਕੁਲ, ਮੈਂ ਪੂਰੀ ਗੱਲਬਾਤ ਵੀ ਸੁਣਾਂਗੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਮੇਰੇ ਵੀਰ ਕਮਲਜੀਤ ਭਾਜੀ ਆਏ ਹੋਏ ਨੇ, ਚੋਪੜਾ ਸਾਹਿਬ ਆਏ ਹੋਏ ਨੇ, ਉਹਨਾਂ ਦੇ ਵੀ ਕਮੈਂਟਸ ਜਿਹੜੇ ਲੈ ਲਈਏ। ਬਾਗੀ ਜੀ ਹਮੇਸ਼ਾ ਬਹੁਤ ਬਾਕਮਾਲ ਗੱਲ ਕਰਦੇ ਨੇ, ਕਿਉਂਕਿ ਇਹਨਾਂ ਦਾ ਇੱਕ ਤਜਰਬਾ ਹੈ, ਕਾਫੀ ਕਾਫੀ ਸੰਸਥਾਵਾਂ ਦੇ ਵਿੱਚ ਇਹਨਾਂ ਨੇ ਬੜੀਆਂ ਅਹਿਮ ਭੂਮਿਕਾ ਨਿਭਾਈਆਂ ਨੇ ਔਰ ਮਤਲਬ POSU-NAMA ਚੈਨਲ ਦੇ ਵਿੱਚ ਵੀ ਇਹਨਾਂ ਦਾ ਬੜਾ ਯੋਗਦਾਨ ਹੈ। ਜਦੋਂ ਵੀ ਫੋਨ ਕਰੀਦਾ ਕਿਸੇ ਵੀ ਵਿਸ਼ੇ ਤੇ ਗੱਲਬਾਤ, ਸਹੋਤਾ ਸਾਹਿਬ ਮੈਂ ਤਿਆਰ ਹਾਂ, ਤੁਸੀਂ ਆਓ, ਆਪਣੇ ਵੱਲੋਂ ਤੁਸੀਂ ਤਿਆਰੀ ਕਰੋ, ਮੇਰੇ ਵੱਲੋਂ ਓਕੇ ਹੈ। ਸੋ ਇਸ ਤਰ੍ਹਾਂ ਦੇ ਜਦੋਂ ਸਾਨੂੰ ਟੀਮ ਦੇ ਵਿੱਚ ਮੈਂਬਰ ਜੁੜਦੇ ਨੇ ਔਰ ਸਾਨੂੰ ਬੜਾ ਹੌਸਲਾ ਹੁੰਦਾ ਹੈ। ਸੋ ਬਾਗੀ ਸਾਹਿਬ, ਹਮੇਸ਼ਾ ਤੁਹਾਡੇ ਰਿਣੀ ਆ ਅਸੀਂ। ਔਰ ਮੇਰੇ ਨਾਲ ਕਮਲਜੀਤ ਭਾਜੀ, ਜੋ ਕਿ ਜੇਈ ਸਾਹਿਬ ਨੇ, ਬਤੌਰ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਨਵੇਂ ਸ਼ਹਿਰ ਤੋਂ, ਔਰ ਅੱਜ ਸਵੇਰ ਦੇ ਚੱਲੇ ਹੋਏ ਨੇ, ਉਹ ਵੀ ਪਹੁੰਚੇ ਨੇ, ਸਾਡੇ ਭੈਣ ਜੀ ਵੀ ਨਾਲ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਦੇਖੋ, ਉਹ ਦਿਨ ਆ ਗਿਆ ਕਮਲਜੀਤ ਜੀ, ਜਿਹੜੇ ਤੁਸੀਂ ਵੀ ਬੜੀ ਦਿਨ ਰਾਤ ਇੱਕ ਮਿਹਨਤ ਕੀਤੀ ਹੈ, 11-11 ਵਜੇ ਤੱਕ ਘਰ ਆਉਣਾ, ਤਾਲੇ ਲਾਉਣੇ, ਮਤਲਬ ਬੜਾ ਅੱਛਾ ਲੱਗਦਾ ਜੀ। ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾਂ ਤਾਂ ਮੈਂ ਵਧਾਈ ਦਿੰਦਾ ਹੈਗਾ POSU-NAMA ਚੈਨਲ ਨੂੰ, ਜਿਨ੍ਹਾਂ ਦੇ ਮਾਧਿਅਮ ਰਾਹੀਂ ਸਾਰੇ ਦੇਸ਼ ਵਿਦੇਸ਼ ਵਿੱਚ ਵੀ ਇਹਦੀ ਪਲਾਟ ਬਾਰੇ ਜਾਂ ਹੋਰ ਵੀ ਕੋਈ ਗਤੀਵਿਧੀ ਉਹਦੇ ਬਾਰੇ ਸਾਰੀ ਗੱਲਬਾਤ ਜਾਂਦੀ ਰਹੀ ਤੇ ਬਹੁਤ ਸਾਰੇ ਲੋਕਾਂ ਨੇ ਇਸ ਮਾਧਿਅਮ ਤੋਂ ਲੈ ਕੇ ਤੇ ਲੋਕ ਮੋਟੀਵੇਟ ਹੁੰਦੇ ਰਹੇ ਤੇ ਗਾਹਾਂ ਤੋਂ ਗਾਹਾਂ ਸਾਨੂੰ ਜਿਹੜੀ ਆ ਜਿਹੜੀ ਉਹਦੀ ਅੱਗੇ ਹੋਰ ਵਧਣ ਦੀ ਪ੍ਰੇਰਨਾ ਮਿਲਦੀ ਰਹੀ, ਕਿਉਂਕਿ ਤੁਸੀਂ ਬਹੁਤ ਵਧੀਆ ਮੋਟੀਵੇਟਰ ਹੈਗੇ ਆ। ਸਾਨੂੰ ਜਿਹੜੇ ਤੁਸੀਂ ਜਿਹੜਾ ਐਂਕਰ ਦਾ ਕੰਮ ਹੁੰਦਾ ਹੈਗਾ, ਉਹ ਬਹੁਤ ਵਧੀਆ ਤੁਹਾਡਾ ਵੀ ਰਿਹਾ ਤੇ ਤੁਹਾਡੇ ਨਾਲ ਜਿਹੜੇ ਹੈਗੇ ਕੈਮਰਾਮੈਨ ਵੀ ਬੜੇ ਵਿਸ਼ਨੂੰ ਨੇ, ਇਹਨਾਂ ਦਾ ਵੀ ਬੜਾ ਸਹਿਯੋਗ ਰਿਹਾ। ਤੇ ਇਹ ਅੱਜ ਬਹੁਤ ਖੁਸ਼ੀ ਵਾਲਾ ਦਿਨ ਵਾ, ਜਿਹੜਾ ਕਿ ਆਪਾਂ 7 ਫਰਵਰੀ ਨੂੰ ਦੇਖ ਰਹੇ ਸੀ, ਕਿਸੇ ਕਾਰਨ ਕਰਕੇ ਇਹ ਥੋੜ੍ਹਾ ਜਿਹਾ ਲੇਟ ਹੋਇਆ ਤੇ ਲੋਕੀ ਵੀ ਸੋਚਦੇ ਸੀਗੇ ਵੀ ਕਦੋਂ ਇਹ ਦਿਨ ਆਊਗਾ, ਪਰ ਉਹ ਅੱਜ ਦਿਨ ਆ ਗਿਆ। ਅਸੀਂ ਸਾਰੇ ਸਮਾਜ ਨੂੰ ਅੱਜ ਦਿਨ ਦੀਆਂ ਇਹ ਵਧਾਈਆਂ ਦਿੱਤੀਆਂ, ਜਿਨ੍ਹਾਂ ਨੇ ਸਾਡੀ ਆਏ ਗਵਾਏ ਜਿਹੜੀ ਸਾਡੀ ਮਦਦ ਕੀਤੀ, ਅਸੀਂ ਉਹਨਾਂ ਦਾ ਸਾਰਿਆਂ ਦਾ
ਮਦਦ ਕੀਤੀ ਹੈ। ਉਹਨਾਂ ਸਾਰਿਆਂ ਦਾ ਹੀ, ਜਿਨ੍ਹਾਂ ਨੇ ਕੀਤੀ ਹੈ, ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਦਾ ਜ਼ਿਆਦਾ ਧੰਨਵਾਦ।
ਉਹਨਾਂ ਦਾ ਸਾਰਾ ਜ਼ਿਆਦਾ ਹੈ ਜੀ।
ਜੀ।
ਕਿਉਂਕਿ ਉਹ ਠੀਕ ਹੈ, ਠੀਕ ਹੈ ਜੀ, ਉਹ ਵੀ ਚਾਹੀਦਾ ਜੀ।
ਇੱਕ ਦਰਖਤ ਰਖਾ ਰਹੇ ਆ।
ਹਾਂਜੀ, ਠੀਕ ਹੈ।
ਉਹੀ ਚਾਹੀਦਾ ਬਸ।
ਹਾਂਜੀ, ਹਾਂਜੀ।
ਸੋ ਕਮਲਜੀਤ ਭਾਜੀ, ਮੈਂ ਦੱਸਿਆ ਨਾ ਵੀ ਬਹੁਤ ਮਿਲਣਸਾਰ ਪਰਿਵਾਰ ਹੈ ਔਰ ਛੁੱਟੀਆਂ ਲੈ ਕੇ ਵੀ ਆਪਣੇ ਸਮਾਜ ਦੇ ਨਾਲ, ਸਮਾਜ ਦੇ ਕੰਮਾਂ ਲਈ ਜੁੜੇ ਰਹਿੰਦੇ ਨੇ, ਬੜਾ ਅੱਛਾ ਲੱਗਦਾ ਹੈ। ਔਰ ਹਰਵਿੰਦਰ ਸਿੰਘ ਚੋਪੜਾ ਸਾਹਿਬ, ਜਿਹੜੇ ਕਿ ਡਿਸਟ੍ਰਿਕਟ ਬਠਿੰਡਾ ਤੋਂ ਪੋਸੂ ਦੇ ਪ੍ਰਧਾਨ ਨੇ, ਔਰ ਇਹਨਾਂ ਨੇ ਵੀ ਦਿਨ ਰਾਤ ਇੱਕ ਮਿਹਨਤ ਕੀਤੀ। ਆਪਣੀ ਕਮਾਈ ਦਾ ਜੇ ਮੈਂ ਅੰਕੜਿਆਂ 'ਚ ਗੱਲ ਕਰਾਂ ਤਾਂ ਬਹੁਤ ਵੱਧ ਚੜ੍ਹ ਕੇ ਮੈਂ ਗੱਲ ਕਰ ਸਕਦਾ। ਔਰ ਜਦੋਂ ਵੀ ਜੱਸਲ ਸਾਹਿਬ ਨੇ ਕਿਹਾ ਵੀ ਇੰਨੀ ਕੁ ਅਮਾਉਂਟ ਲੈ ਕੇ ਆ ਬਈ ਚੋਪੜਾ ਸਾਹਿਬ, ਤਾਂ ਚੋਪੜਾ ਸਾਹਿਬ ਦਾ ਇੱਕੋ ਹੀ ਜਵਾਬ ਹੁੰਦਾ ਹੈ, ਜੱਸਲ ਸਾਹਿਬ ਮੈਨੂੰ ਟਾਈਮ ਦੱਸੋ, ਸਮਾਂ ਦੱਸੋ, ਸਥਾਨ ਦੱਸੋ, ਮੈਂ ਉੱਥੇ ਪਹੁੰਚ ਰਿਹਾ। ਸੋ ਇਸ ਤਰ੍ਹਾਂ ਦੀ ਜਦੋਂ ਟੀਮ ਦੇ ਮੈਂਬਰ ਜੁੜਦੇ ਨੇ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਸੋ ਇਸ ਕਰਕੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਜੀ, ਸਹੋਤਾ ਜੀ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ, ਬੜੀ ਖੁਸ਼ੀ ਹੁੰਦੀ ਹੈ। ਜੀ, ਅੱਜ ਦਾ ਦਿਨ ਉਹ ਆ ਗਿਆ ਭਾਗਾਂ ਵਾਲਾ।
ਜੀ, ਜੀ, ਜੀ।
ਜਿਹਦੀ ਆਪਾਂ ਨੂੰ ਬੇਸਬਰੀ ਨਾਲ ਉਮੀਦ ਸੀਗੀ।
ਜੀ।
ਤੁਸੀਂ ਵੀ ਵਧਾਈ ਦੇ ਪਾਤਰ ਹੋ।
ਕਿਆ ਬਾਤ ਹੈ ਜੀ।
ਤੇ ਜੱਸਲ ਸਾਹਿਬ ਤਾਂ ਹੈਗੇ ਹੀ ਹੈਗੇ ਆ।
ਮੇਨ ਹੀ ਵਧਾਈਆਂ ਸਾਰੀਆਂ ਉਹਨਾਂ ਦੀਆਂ।
ਉਹਨਾਂ ਦੀ ਵਧਾਈਆਂ ਨੇ, ਉਹਨਾਂ ਦੀ ਬਦੌਲਤ ਹੀ ਸਾਰਾ ਕੁਛ ਆਪਾਂ ਅੱਗੇ ਚੱਲ ਰਹੇ ਹਾਂ।
ਜੀ।
ਪਰਮਾਤਮਾ ਇਹਨੂੰ ਅੱਗੇ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ।
ਬਿਲਕੁਲ।
ਅਸੀਂ ਜੱਸਲ ਸਾਹਿਬ ਦੇ ਦਿਨ ਰਾਤ ਨਾਲ ਹੀ ਹਾਂ।
ਜੀ, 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 ਜੀ।
ਜਦੋਂ ਵੀ ਉਹ ਹੁਕਮ ਕਰਦੇ ਆ ਤਾਂ ਅਸੀਂ ਹਾਜ਼ਰ ਹੁੰਦੇ ਹਾਂ। ਬਾਕੀ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ।
ਜੀ।
ਜਿਹੜਾ POSU-NAMA ਦਾ ਵੀ ਤੁਸੀਂ ਦਿਨ ਰਾਤ ਵੀ ਇੱਕ ਕੀਤਾ ਹੋਇਆ।
ਅੰਬ ਨੂੰ ਬੂਰ ਪਿਆ ਨਾ।
ਹਾਂ।
ਜਿਸ ਤਰ੍ਹਾਂ ਅੱਜ ਹੁਣ ਦੇਖੋ ਤੁਸੀਂ ਅੰਬਾਂ ਨੂੰ ਬੂਰ ਪਿਆ ਪਲਾਟ ਵਿੱਚ, ਇਸੇ ਤਰ੍ਹਾਂ ਸਾਡੇ ਅੱਜ ਇਹ ਸਮਝ ਲਓ ਬੂਰ ਪੈ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ ਜੀ।
ਫਲ ਲੱਗਣਾ
ਤਾੜੀ ਦਾ ਵਾਕਈ ਬਹੁਤ ਵਧੀਆ ਗੱਲ ਕੀਤੀ ਹੈ ਕਿ ਜਿਸ ਤਰ੍ਹਾਂ ਅੱਜ ਅੰਬਾਂ ਦੇ ਦਰਖਤ ਨੂੰ ਬੂਰ ਪੈ ਗਿਆ, ਇਸੇ ਤਰ੍ਹਾਂ ਹੀ POSU-NAMA ਨੂੰ ਵੀ, ਪਾਵਰ ਆਫ ਸੋਸ਼ਲ ਯੂਨਿਟੀ ਦੀ ਵੀ ਵਿਚਾਰਧਾਰਾ ਨੂੰ ਬੂਰ ਜਿਹੜਾ ਹੈ ਉਹ ਪ੍ਰੈਕਟੀਕਲੀ ਰੂਪ ਵਿੱਚ ਪੈਣਾ ਸ਼ੁਰੂ ਹੋ ਗਿਆ ਹੈ। ਸੋ ਕੀ ਨਾਮ ਹੈ ਵੀਰ ਜੀ ਆਪ?
ਮਾਸਟਰ ਰਣਜੀਤ ਸਿੰਘ ਛਾਜਲਾ ਜੀ।
ਹਾਂ ਹਾਂ ਹਾਂ, ਛਾਜਲਾ ਸਾਹਿਬ, ਇੱਕ ਛਾਜਲੀ ਹੈ, ਇੱਕ ਛਾਜਲਾ ਹੈ।
ਹਾਂਜੀ, ਹਾਂਜੀ।
ਇਹ ਭੈਣ ਭਰਾ ਹੀ ਸੀ ਦੋਨੇ ਹੀ?
ਅਸਲ 'ਚ ਛਾਜਲੇ ਤੋਂ ਛਾਜਲੀ ਆਈ ਹੈ।
ਓਕੇ, ਓਕੇ, ਅੱਛਾ ਜੀ।
ਛਾਜਲੀ ਪਿੰਡ ਹੁਣ ਜਿਹੜਾ ਬਹੁਤ ਵੱਡਾ ਹੈ।
ਜੀ।
ਕਿਉਂਕਿ ਦਿੜਬੇ ਹਲਕੇ ਦਾ ਦਿਲ ਉਹਨੂੰ ਕਿਹਾ ਜਾਂਦਾ ਹੈ।
ਵਾਹ ਜੀ।
ਦਿਲ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਉੱਥੇ ਲਗਭਗ 11,500 ਵੋਟ ਹੈ।
ਵਾਹ ਜੀ ਵਾਹ।
ਪਰ ਦੁੱਖ ਦੀ ਗੱਲ ਹੈ ਵੀ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਕਿਸੇ ਨੇ ਉਹਨੂੰ ਨਗਰ ਪੰਚਾਇਤ ਦਾ ਰੁਤਬਾ ਨਹੀਂ ਦਿੱਤਾ।
ਇਹ ਜਿਹੜੇ ਤੋਂ ਪੁਲ ਤੋਂ ਚੜ੍ਹਦੇ ਆ, ਉਹ ਤੋਂ ਪਹਿਲਾਂ ਜਿਹੜਾ?
ਪਹਿਲਾਂ ਜੀ, ਪਹਿਲਾਂ।
Okay, okay.
ਹਾਂਜੀ, ਪਹਿਲਾਂ, ਬਾਅਦ ਚ ਛਾਜਲਾ ਹੁੰਦਾ।
ਮਾਸਟਰ ਜੀ, ਬਹੁਤ ਚੰਗਾ ਲੱਗਾ। ਇੱਥੇ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਜਾਂ ਇਸ ਤੋਂ ਪਹਿਲਾਂ ਵੀ ਆਉਂਦੇ ਹੋ?
ਪਹਿਲੀ ਵਾਰੀ ਹਰਜਸ ਜੀ ਨਾਲ ਆਇਆ।
ਹਾਏ ਰੱਬਾ।
ਤੇ ਕੱਲ੍ਹ
ਕਿਸ ਤਰ੍ਹਾਂ ਦਾ ਲੱਗਾ, ਇੰਨੀ ਕੁ ਟਾਈਮ ਦਾ ਮਾਹੌਲ ਕਿੱਦਾਂ ਦਾ ਲੱਗਾ?
ਆ ਕੇ ਮਨ ਨੂੰ ਬਹੁਤ ਸਕੂਨ ਮਿਲਿਆ।
ਹਾਏ ਹਾਏ।
ਤੇ ਜਿਹੜਾ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦਾ ਸੁਪਨਾ ਸੀ, ਉਸ ਨੂੰ ਸਾਕਾਰ ਕਰਨ ਦੇ ਲਈ POSU-NAMA ਦੀ ਜਿਹੜੀ ਟੀਮ ਆ, ਜਿਨ੍ਹਾਂ ਦੇ ਹੈੱਡ ਫਕੀਰ ਚੰਦ ਜੀ ਜੱਸਲ ਨੇ।
ਜੀ, ਜੀ, ਬਿਲਕੁਲ।
ਜਿਨ੍ਹਾਂ ਨੇ ਲਗਭਗ 2016 ਤੋਂ ਲੈ ਕੇ ਹੁਣ ਤੱਕ ਦਿਨ ਰਾਤ ਮਿਹਨਤ ਕਰਕੇ ਸਾਡੇ ਸਮਾਜ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ।
ਜੀ।
ਤੇ ਇੱਕ ਜਿਸ ਤਰ੍ਹਾਂ ਹਰਜਸ ਜੀ ਨੇ ਦੱਸਿਆ ਕਿ ਸਾਡੇ ਸਮਾਜ ਦਾ ਜਿਹੜਾ ਤਖਤ ਹੈ, ਉਹ ਇਸ ਜਗ੍ਹਾ ਦੇ ਉੱਤੇ ਬਣਨ ਜਾ ਰਿਹਾ ਹੈ।
ਬਿਲਕੁਲ, ਬਿਲਕੁਲ। ਸਾਡੇ ਸਮਾਜ ਦਾ ਤਖਤ ਆਲਰੇਡੀ ਇੱਕ ਦੇਖੋ ਪਿੱਛੇ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ ਦਰਖਤਾਂ ਦੇ ਵਿੱਚ, ਇਹ ਆਲਰੇਡੀ ਬਣਿਆ ਹੋਇਆ ਹੈ ਚਾਰ ਮੰਜ਼ਲੀ, ਜਿੱਥੇ ਸਮਾਜ ਦਾ ਕਰੋੜਾਂ ਰੁਪਈਆ ਲੱਗਾ ਹੈ। ਔਰ ਜੱਸਲ ਸਾਹਿਬ ਦੀ ਇੱਕ ਬੜੀ ਸੋਚ ਹੈ ਕਿ ਜੇ ਮੈਨੂੰ 10,000 ਰੁਪਈਆ ਆਉਂਦਾ ਹੈ, ਮੈਂ 9,500 ਨਹੀਂ ਲਾਵਾਂਗਾ, ਮੈਂ 10,500 ਹੀ ਲਾਵਾਂਗਾ, ਕਿਉਂਕਿ ਸਮਾਜ ਨੇ ਬੜੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਜਿਹੜੇ ਹੈ ਉਹ ਇਹ ਕੰਟਰੀਬਿਊਟ ਕੀਤਾ ਹੈ। ਸੋ ਮੈਂ ਤਾਂ ਇਸ ਚੈਨਲ ਰਾਹੀਂ ਹਮੇਸ਼ਾ ਕਹਿੰਦਾ ਹੁੰਦਾ, ਭਾਈ ਜਿੰਨਾ ਤੁਸੀਂ ਦੇ ਸਕਦੇ ਹੋ, ਔਰ POSU-NAMA ਚੈਨਲ ਦੇ ਜ਼ਰੀਏ ਅਸੀਂ ਬੇਨਤੀ ਕਰ ਸਕਦੇ ਹਾਂ ਕਿ ਪਾਵਰ ਆਫ ਸੋਸ਼ਲ ਯੂਨਿਟੀ ਨੂੰ ਆਪਣਾ ਯੋਗਦਾਨ ਜ਼ਰੂਰ ਪਾਓ, ਜ਼ਰੂਰ ਪਾਓ, ਕਿਉਂਕਿ ਇਹੋ ਜਿਹੇ ਇਮਾਨਦਾਰ ਸ਼ਖਸੀਅਤ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ the president ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ, ਅੱਜ ਸਮਾਜ ਨੂੰ ਇਹੀ ਮਿਲਣੀ ਬਹੁਤ ਜ਼ਿਆਦਾ ਮੁਸ਼ਕਲ ਹੈ। ਹੋਰ ਵੀ ਮੇਰੇ ਵੀਰ ਬਹੁਤ ਸਾਰੇ ਆ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਾਂ ਬਾਤਾਂ ਕਰਾਂਗੇ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ, ਪਟਿਆਲਾ ਬਾਰਨ ਤੋਂ।